ਅੱਜ ਇੱਕ ਮਨਜੀਤ ਸਿੰਘ ਘੋੜੀ ਨਾਂ ਦਾ ਜਿਹੜਾ ਵਿਅਕਤੀ ਆ, ਇੱਕ ਹਾਰਡਕੋਰ ਕ੍ਰਿਮੀਨਲ ਹੈਗਾ ਸੀ, ਜਿਹੜਾ 2020 ਦੇ ਇੱਕ 302 ਦੇ ਮੁਕੱਦਮੇ ਦੇ ਵਿੱਚ ਵੀ ਸਾਨੂੰ ਵਾਂਟਡ ਸੀ।
ਹਾਂਜੀ ਹਾਂਜੀ। ਹੂੰ। ਲੋੜੀਂਦਾ ਸੀਗਾ।
ਐਂਡ ਇਹਨਾਂ ਨੇ ਪਿੱਛੇ ਕੈਂਟ ਏਰੀਆ ਦੇ ਵਿੱਚ ਵੀ ਜਿਹੜਾ ਹੈਗਾ ਮਰਡਰ ਕੀਤਾ ਸੀ। ਮਾਰਚ ਦੇ ਮਹੀਨੇ ਦੇ ਵਿੱਚ ਮਰਡਰ ਹੋਇਆ ਸੀ, ਜਦੋਂ ਕਾਫੀ ਤੁਹਾਡੇ ਵੀ ਸਾਰਿਆਂ ਦੇ ਨੋਟਿਸ 'ਚ ਹੋਣਾ ਕਿ ਕਾਫੀ ਉਸ ਟਾਈਮ ਜਿਹੜਾ ਪ੍ਰੋਟੈਸਟ ਹੋਇਆ ਸੀ ਕਿ ਇਹਦੀ ਗ੍ਰਿਫਤਾਰੀ ਨੂੰ ਲੈ ਕੇ।
ਜੀ ਜੀ ਜੀ। ਹੂੰ।
ਇਹ ਕਿਉਂਕਿ ਪਹਿਲਾਂ ਪੁਰਾਣੇ ਮੁਕੱਦਮਿਆਂ ਦੇ ਵਿੱਚ ਵੀ ਸਾਡੇ ਪੀਓ ਚੱਲਿਆ ਆ ਰਿਹਾ ਸੀ, ਤੇ ਇਹਦੇ ਵਿੱਚ ਅੱਜ ਜਿਹੜੀ ਸਾਡੀ ਟੀਮ ਹੈਗੀ ਆ ਥਾਣਾ ਆਦਮਪੁਰ ਦੇ ਤੋਂ ਏਐਸਆਈ ਦਿਆਚੰਦ ਤੇ ਉਹਨਾਂ ਦੇ ਨਾਲ ਜਿਹੜੀ ਟੀਮ ਹੈਗੀ ਆ ਸਾਡੇ ਇੰਸਪੈਕਟਰ ਰਵਿੰਦਰ, ਇਹਨਾਂ ਦੀ ਸਾਰੇ ਸਾਡੇ ਐਸਪੀ ਡਿਟੈਕਟਿਵ ਸ਼੍ਰੀ ਸਰਬਜੀਤ ਰਾਏ, ਸਾਡੇ ਡੀਐਸਪੀ ਇਨਵੈਸਟੀਗੇਸ਼ਨ ਜਿਨ੍ਹਾਂ ਕੋਲ ਆਦਮਪੁਰ ਦਾ ਚਾਰਜ ਵੀ ਨਾਲ ਦੇਖ ਰਹੇ ਨੇ ਮਿਸਟਰ ਇੰਦਰਜੀਤ ਸਿੰਘ ਸੈਣੀ, ਇਹਨਾਂ ਦੇ ਜਿਹੜੀ ਹੈਗੀ ਹੈ ਕੋਈ ਸੀਕ੍ਰੇਟ ਇਨਫੋਰਮੇਸ਼ਨ ਸਾਨੂੰ ਇਸ ਏਰੀਆ ਦੇ ਵਿੱਚ ਜਿਵੇਂ ਹੁੰਦੀ ਹੈ ਸਾਡੇ ਕੋਲ ਸੀ, ਤਾਂ ਕਿ ਇਸ ਏਰੀਆ ਦੇ ਵਿੱਚ ਘੁੰਮਦੇ ਨੇ ਜਿੱਥੇ ਪਾਰਟੀਆਂ ਸਾਡੀ ਡਿਸਪੈਚ ਕੀਤੀਆਂ ਹੋਈਆਂ ਸੀ।
ਜੀ ਜੀ
ਤਾਂ ਇਹ ਅੱਜ 6:30 6:45 ਦੇ ਕਰੀਬ ਜਿਹੜਾ ਟਾਈਮ ਹੈਗਾ, ਸਾਡੀ ਜਿਹੜੀ ਪੁਲਿਸ ਪਾਰਟੀ ਹੈਗੀ ਆ ਇਹ ਏਐਸਆਈ ਦਿਆਚੰਦ ਦੇ ਨਾਲ ਜਿਹੜੇ ਪੁਲਿਸ ਮੁਲਾਜ਼ਮ ਨੇ, ਉਹ ਜਿੱਥੇ ਆਪਾਂ ਇੱਥੇ ਵਕੂਆ 'ਤੇ ਖੜ੍ਹੇ ਹੈਗੇ ਆ, ਇਹ ਤਲਵੰਡੀ ਰਾਈਆਂ ਵਾਲੀ ਪਾਸੇ ਤੋਂ ਜਿਹੜਾ ਨਹਿਰ ਸੂਆ ਆਉਂਦਾ, ਤਾਂ ਪਿੱਛੇ ਚੋਮੋ ਸਾਈਡ ਤੋਂ ਇਹ ਜਿਹੜੇ ਦੋ ਨੌਜਵਾਨ ਇਹਨਾਂ ਨੂੰ ਮੋਟਰਸਾਈਕਲ 'ਤੇ ਆਉਂਦੇ ਦਿਖਾਈ ਦਿੱਤੇ, ਜਿਨ੍ਹਾਂ ਨੂੰ ਇਹਨਾਂ ਨੇ ਰੁਕਣ ਦਾ ਇਸ਼ਾਰਾ ਕੀਤਾ।
ਜੀ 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 ਜੀ।
ਤਾਂ ਜਦੋਂ ਰੋਕਿਆ ਤਾਂ ਇਹ ਜਿਹੜਾ ਸੀ ਇੱਕ ਵਿਅਕਤੀ ਨੇ ਜਿਹੜਾ ਫਾਇਰ ਕੀਤਾ ਪੁਲਿਸ ਪਾਰਟੀ ਦੇ ਉੱਪਰ, ਤਾਂ ਉਹਨਾਂ ਨੇ ਆਪਣਾ ਬਚਾਅ ਕਰ ਲਿਆ, ਕਿਉਂਕਿ ਪੁਲਿਸ ਪ੍ਰੋਫੈਸ਼ਨਲ ਜਿਹੜੇ ਹੁੰਦੇ ਨੇ ਸਾਡੇ ਉਹ ਟ੍ਰੇਨਡ ਹੁੰਦੇ ਆ।
ਹੂੰ। ਜੀ ਜੀ ਬਿਲਕੁਲ।
ਤਾਂ ਆਪਣੇ ਬਚਾਅ ਦੇ ਵਿੱਚ ਜਦੋਂ ਫਾਇਰਿੰਗ ਕੀਤੀ ਆ ਤਾਂ ਉਹਦੇ ਵਿੱਚ ਇੱਕ ਸ਼ਖਸ ਦੇ ਗੋਲੀ ਲੱਗੀ, ਜਿਹੜੀ ਸੱਜੇ ਜਿਹੜੀ ਹੈਗੀ ਹੈ ਬਾਜੂ ਦੇ ਵਿੱਚ ਉਹਦੇ ਗੋਲੀ ਲੱਗੀ ਆ। ਤਾਂ ਮੁੱਢਲੀ ਪੁੱਛਗਿੱਛ ਦੇ ਵਿੱਚ ਜਿਹੜਾ ਪਤਾ ਲੱਗਿਆ ਹੈਗਾ ਕਿ ਉਹਦਾ ਨਾਮ ਮਨਜੀਤ ਸਿੰਘ ਉਰਫ ਘੋੜੀ ਜਿਹੜਾ ਹੈਗਾ ਉਹਦਾ ਨਾਮ ਹੈਗਾ ਸੀ।
ਸਰ ਯਾਰ ਯਾਰ
ਤਾਂ ਉਹ ਸਾਨੂੰ ਜਿਹੜਾ ਇਹ ਪੀਓ ਹੈਗਾ ਹਾਰਡਕੋਰ ਕ੍ਰਿਮੀਨਲ ਹੈਗਾ, ਤੇ ਇਹਦੇ ਨਾਲ ਇੱਕ ਗਗਨ ਜਿਹੜਾ ਹੈਗਾ ਗੱਗੀ ਨਾਂ ਦਾ ਜਿਹੜਾ ਸ਼ਖਸ ਸੀ ਉਹ ਵੀ ਅਸੀਂ ਅਰੈਸਟ ਕੀਤਾ।
ਬਿਲਕੁਲ।
ਇਹ ਦੋਨੇ ਗੱਗੀ ਵੀ ਜਿਹੜਾ ਹੈਗਾ ਇਹ ਕ੍ਰਾਈਮ ਦੇ ਵਿੱਚ ਹੀ ਵਾਂਟਡ ਹੈਗਾ ਸੀ।
ਹੂੰ। ਅੱਛਾ, ਇਸ ਵੇਲੇ ਦੋ ਜਣੇ ਅਰੈਸਟ ਕੀਤੇ, ਇੱਕ ਮਨਜੀਤ ਸਿੰਘ ਤੇ ਇੱਕ ਗੱਗੀ।
ਤਾਂ ਇਹ ਹਾਂਜੀ, ਇਹ ਜਿਹੜਾ ਮਨਜੀਤ ਘੋੜੀ ਜਿਹਦੇ ਇੰਜਰਡ ਹੋਇਆ, ਇਹਨੂੰ ਹਸਪੀਟਲਾਈਜ਼ ਕੀਤਾ ਗਿਆ, ਇਹਨੂੰ ਹਸਪੀਟਲ ਭੇਜਿਆ ਹੈਗਾ। ਐਂਡ ਇਹਦੀ ਜਦੋਂ ਟ੍ਰੀਟਮੈਂਟ ਹੋਏਗੀ ਤਾਂ ਉਸ ਤੋਂ ਬਾਅਦ ਡਿਸਚਾਰਜ ਕਰਵਾ ਕੇ ਇਹਦੀ ਅਰੈਸਟ ਪਾਈ ਜਾਏਗੀ।
ਅੱਛਾ, ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਹੁਣ ਕੀ ਕੀ ਆਇਆ ਹੁਣ ਜਿੱਦਾਂ?
ਐਂਡ ਇਹਨਾਂ ਤੋਂ ਜਿਹੜੀ ਮੁੱਢਲੀ ਪੁੱਛਗਿੱਛ ਤਾਂ ਜਿਹੜੀ ਆਈ ਹੈ ਸਾਡੇ ਕੋਲ ਹਾਲੇ ਤਾਂ ਫਿਜ਼ੀਕਲ ਰਿਕਵਰੀ ਦੇ ਵਿੱਚੋਂ ਇੱਕ ਪਿਸਟਲ 32 ਬੋਰ ਦਾ ਹੈਗਾ, ਉਹਦੇ ਵਿੱਚ ਨਾਲ ਰੌਂਦ ਜਿਹੜੇ ਲਾਈਵ ਕਾਰਟ੍ਰਿਜ ਵੀ ਮਿਲੇ ਹੈਗੇ, ਐਂਡ ਪਲੱਸ ਜਿਹੜੀ ਇੱਕ ਮੋਟਰਸਾਈਕਲ ਹੈ ਜਿਹੜਾ ਉਹ ਵੀ ਚੋਰੀ ਦਾ ਮੋਟਰਸਾਈਕਲ ਹੈ ਜਿਹਦੇ ਉੱਪਰ ਸਵਾਰ ਹੋ ਕੇ ਜਾ ਰਹੇ ਸੀ।
ਹੂੰ ਹੂੰ। ਜੀ।
ਤਾਂ ਇਹ ਨੈਚੁਰਲੀ ਹੈ ਕਿ ਵੱਡੀ ਵਾਰਦਾਤ ਨੂੰ ਹੋਰ ਤੋਂ ਅੰਜਾਮ ਦੇਣ ਵਾਸਤੇ ਤਾਕ ਦੇ ਵਿੱਚ ਹੈਗੀ ਸੀ, ਜਿਹਦੇ ਪੁਲਿਸ ਨੂੰ ਇਨਫੋਰਮੇਸ਼ਨ ਦੇ ਉੱਤੇ ਜਿਹੜੀ ਕਾਰਵਾਈ ਜਿਹੜੀ।
ਯਾਨੀ ਕਹਿਣ ਦਾ ਭਾਵ ਇਹ ਹੈਗਾ ਕਿ ਆਉਣ ਵਾਲੀ ਜਿਹੜੀ ਇਨਵੈਸਟੀਗੇਸ਼ਨ ਆ ਉਹਦੇ ਵਿੱਚ ਖੁਲਾਸਾ ਹੋ ਸਕਦਾ ਕੋਈ ਵੱਡੀ ਵਾਰਦਾਤ।